ਕੀੜੇ ਤਾਂ ਬਹੁਤ ਕੱਢੇ ਆ ਜੀ ਹੁਣ ਤੱਕਰ, ਪਰ ਇੰਨੇ ਕੀੜੇ ਜਿੰਨੇ ਇਸ ਭੈਣ ਦੇ ਸਿਰ ਚੋਂ ਨਿਕਲੇ ਆ ਨਾ, ਨੌ ਸਾਲਾਂ 'ਚ ਇੰਨੇ ਕੀੜੇ ਨਹੀਂ ਕਿਸੇ ਦੇ ਸਿਰ ਚੋਂ ਕੱਢੇ। ਪੂਰਾ ਸਿਰ ਕੀੜਿਆਂ ਨਾਲ ਭਰਿਆ ਪਿਆ ਸੀ, ਜੂਆਂ, ਚੰਮ ਜੂਆਂ, ਚਿੱਚੜ ਜੂਆਂ ਏਡੀਆਂ ਏਡੀਆਂ। ਕੀ ਹੋਇਆ ਭੈਣ? ਇਹ ਜਿਉਂਦੀ ਕਿਵੇਂ ਆ ਉਹ ਵਿਚਾਰੀ? ਓਏ ਜਿਉਂਦੀ ਕਿਵੇਂ ਆ ਇਹ ਵਿਚਾਰੀ? ਉਹ ਮੇਰੇ ਰੱਬਾ, ਉਹ ਮੇਰੇ ਰੱਬਾ, ਧੰਨ ਆ ਪਰਮਜੀਤ ਕੁਰੇ ਤੂੰ। ਅਸੀਂ ਛੇਤੀ ਕਿਤੇ ਵਾਲ ਕੱਟਦੇ ਨਹੀਂ ਗੇ ਜੀ, ਪਰ ਇਹ ਭੈਣ ਗੰਜੀ ਕਰਨੀ ਪੈ ਗਈ ਕਿਉਂਕਿ ਇਹ ਤੋਂ ਬਿਨਾਂ ਕੋਈ ਹੱਲ ਹੀ ਹੈ ਨਹੀਂ ਬਾਈ। ਸਾਰੇ ਰਿਸ਼ਤੇਦਾਰ ਕਿੱਥੇ ਮਰ ਗਏ ਉਹ, ਜਿਹੜੇ ਕੋਈ ਚਾਚੀ ਕਹਿੰਦਾ ਸੀ, ਕੋਈ ਭੂਆ ਕਹਿੰਦਾ ਸੀ, ਕੋਈ ਮਾਸੀ ਕਹਿੰਦਾ ਸੀ। ਧੰਨ ਆ ਉਹ ਜੱਟ ਜਿਹਦੇ ਘਰੇ ਤੂੰ ਕੰਮ ਕਰਦਾ ਬਾਈ, ਤੇਰਾ ਵੀ ਧੰਨਵਾਦ ਜੱਟਾ, ਤੂੰ ਸੀਰੀ ਰੱਖਿਆ ਹੋਇਆ, ਪਰ ਸੀਰੀ ਦੀ ਘਰ ਵਾਲੀ ਦੇ ਹਾਲਤ ਦੇਖ ਲੈ ਕੀ ਆ। ਤੂੰ ਛੁੱਟੀ ਨਹੀਂ ਦੇ ਸਕਦਾ ਸੀ ਬਾਈ, ਤੂੰ ਜਾ ਕੇ ਇੱਕ ਵਾਰੀ ਦੇਖ ਨਹੀਂ ਸਕਦਾ ਸੀ ਤੇਰੇ ਸੀਰੀ ਦੇ ਘਰੇ ਕੀ ਹਾਲਾਤ ਨੇ। ਰੋਣਾ ਜਸਵਿੰਦਰ, ਸਹੀ ਗੱਲ ਆ, ਜਿਵੇਂ ਬੇਰ ਝੜਦੇ ਹੁੰਦੇ ਆ ਜੀ, ਐ ਝੜਦੇ ਆ ਕੀੜੇ ਸਿਰ ਚੋਂ। ਓਏ ਆਪਦੇ ਕੀੜੇ ਆਪ ਹੀ ਝਾੜੀ ਜਾਂਦੀ ਆ, ਦੇਖੋ ਵਿਚਾਰੀ। ਅਰੇ ਉਹ ਕੀੜੇ ਕੱਢ ਕੱਢ ਮੈਂ ਦੇਖੋ ਜੀ, ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਇੱਕ ਮੈਂ ਦੇਖੋ ਜੀ ਕੀੜੇ ਉਂਗਲਾਂ ਤੇ। ਇੱਕ ਮਿੰਟ ਭੈਣੇ, ਇੱਕ ਮਿੰਟ। ਆ ਦੇਖੋ ਜੀ ਕੀੜੇ ਕੀੜੇ ਕੱਢ ਕੱਢ ਕੇ ਥੱਲੇ ਸਿੱਟੀ ਜਾਂਦੀ ਹੈ ਭੈਣ ਆਪ ਹੀ ਵਿਚਾਰੀ। ਪਰਮਜੀਤ ਕੌਰ ਦੋ ਬੱਚਿਆਂ ਦੀ ਮਾਂ ਵਾ। ਘਰ ਵਾਲੇ ਦਾ ਕੀ ਨਾਂ ਤੁਹਾਡਾ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਵਿੰਦਰ ਸਿੰਘ ਪਹੁੰਚਿਆ supneya da ghar ਆਪਣੀ ਵਾਈਫ ਨੂੰ ਲੈ ਕੇ, ਫਤਿਹਾਬਾਦ ਹਰਿਆਣੇ ਤੋਂ ਆਇਆ, ਤੇ ਨਾਲ ਜਸਵਿੰਦਰ ਸਿੰਘ ਦਾ ਬੇਟਾ। ਬੇਟਾ ਕੀ ਨਾਂ ਤੇਰਾ? ਅਮਨਦੀਪ ਸਿੰਘ। ਭੈਣ ਬੇਟੀ ਦਾ ਕੀ ਨਾਂ?
ਸਿਮਰਨ ਕੌਰ।
ਸਿਮਰਨ ਕੌਰ। ਰੋ ਨਾ ਹੁਣ, ਹੌਸਲਾ ਰੱਖ ਥੋੜਾ ਜਿਹਾ। ਪਰ ਇੱਕ ਮੇਰੀ ਬੇਨਤੀ ਹੈ ਬਾਈ, ਹੁਣ ਤਾਂ ਆਪਾਂ ਕਰਦੇ ਹਾਂ ਸਫਾਈ ਹੈ ਨਾ, ਇਹਨੂੰ ਇੱਥੇ ਰੱਖਣਾ ਪੈਣਾ, ਨਾਲ ਤੈਨੂੰ ਰਹਿਣਾ ਪੈਣਾ ਮਹੀਨਾ ਦੋ ਮਹੀਨੇ, ਠੀਕ ਆ?
ਕੋਈ ਨਹੀਂ ਜੀ, ਕੋਈ।
ਕੰਮ ਕਾਰ ਨੂੰ ਕੋਈ ਨਾ, ਤੈਨੂੰ ਅਸੀਂ ਇੱਥੇ ਦੇ ਦਾਂਗੇ ਕੰਮ, ਮਜ਼ਦੂਰਾਂ ਤੈਨੂੰ ਮਜ਼ਦੂਰੀ ਦੇ ਦਾਂਗੇ, ਕੋਈ ਨਾ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਹੌਸਲਾ ਰੱਖ, ਹੌਸਲਾ ਰੱਖ ਜੀ। ਗੁਰਵਿੰਦਰ ਸਿੰਘ ਨਾਂ ਦੱਸਿਆ ਤੁਸੀਂ?
ਜਸਵਿੰਦਰ ਸਿੰਘ।
ਹੈਂ? ਜਸਵਿੰਦਰ ਸਿੰਘ। ਰੋਣਾ ਜਸਵਿੰਦਰ। ਪਿੰਡ ਵਾਲਿਆਂ ਨੇ ਕਿਸੇ ਨੇ ਬਾਂਹ ਨਹੀਂ ਫੜੀ? ਰਿਸ਼ਤੇਦਾਰ ਕੋਈ?
ਨਹੀਂ ਜੀ।
ਦਿਓਰ ਜੇਠ ਦਾ ਕੋਈ, ਤੇਰਾ ਭਰਾ ਭਰਜਾਈ ਕੋਈ?
ਨਾ ਜੀ, ਕੋਈ ਨਹੀਂ ਆਇਆ ਤੈਨੂੰ।
ਇਹਦੇ ਇਹਦਾ ਪੇਕਾ ਪਿੰਡ
ਪੇਕਾ ਪਿੰਡ ਖਨੌਰੀ ਹੈ ਜੀ।
ਉਹ ਵੀ ਨਹੀਂ ਆਉਂਦੇ?
ਉਹ ਵੀ ਨਹੀਂ ਆਉਂਦੇ ਜੀ।
ਅਮਨਦੀਪ, ਮੰਮੀ ਦੇ ਸਿਰ 'ਚ ਕੀੜੇ ਕਿੰਨੇ ਟਾਈਮ ਤੋਂ ਪਏ ਹੋਏ ਆ ਪੁੱਤ? ਕਿੰਨੇ ਟਾਈਮ ਹੋ ਗਏ ਕੀੜੇ ਪਏ ਨੂੰ, ਕਿੰਨੇ ਦਿਨ ਹੋ ਗਏ?
ਚਾਰ ਤਰੀਕ।
ਹੂੰ
ਚਾਰ ਤਰੀਕ ਨੂੰ।
ਚਾਰ ਤਰੀਕ ਨੂੰ।
ਨਾ ਚੱਪਲਾਂ ਪਾਉਂਦੀ, ਨਾ ਬੂਟ ਪਾਉਂਦੀ, ਨਾ ਸੈਂਡਲ ਪਾਉਂਦੀ, ਨਾ ਪੰਜੇਬਾਂ ਪਾਉਂਦੀ, ਨਾ ਕਾਂਟੇ ਪਾਉਂਦੀ।
ਇਹ ਜਿਹੜੀ ਮੈਂਟਲੀ ਅਪਸੈਟ ਕਿੰਨੇ ਕੁ ਟਾਈਮ ਤੋਂ ਹੈ?
ਤੇ ਕੀੜੇ ਖਾਣੇ ਨੇ ਤੇ
ਤਿੰਨ ਸਾਲ ਹੋ ਗਏ ਜੀ।
ਤਿੰਨ।
ਹੋਰ ਮਿੱਟੀ ਨਾਲ, ਕੀੜਿਆਂ ਨਾਲ
ਬੱਚੀ ਹੋਈ ਸੀ ਖੂਹੀ 'ਚ।
ਹੂੰ
ਰੋਟੀ ਢਿੱਡ ਪਾਲਣ ਨਾਲ
ਬੱਚੀ ਤਾਂ ਹੋ ਗਈ ਜਵਾਨ, ਇਹ ਦੋ ਘੰਟੇ ਵਿੱਚ ਪਈ ਰਹੀ, ਕਿਸੇ ਸੰਭਾਲ ਨਹੀਂ ਕੀਤੀ।
ਹੂੰ
ਸੁੱਕੇ ਆਵੇਂ ਰਹਿ ਜਾਂਦੇ।
ਘਰੇ ਹੀ ਹੋ ਗਿਆ ਜਨਮ?
ਹਾਂ, ਘਰੇ।
ਤੂੰ ਕਿੱਥੇ ਸੀਗਾ?
ਲੈਟਰਿਨ ਮੈਂ ਉੱਥੇ ਸੀ ਨੌਕਰੀ ਤੇ।
ਤੂੰ ਕੰਮ ਤੇ ਸੀਗਾ।
ਹਾਂਜੀ।
ਇਹ ਇਕੱਲੀ ਹੋਈ ਉਵੇਂ ਬੱਚਾ ਹੋ ਗਿਆ, ਇਹਦੇ ਆਪ ਹੀ ਸਾਰਾ ਜ਼ੋਰ ਲੱਗ ਗਿਆ, ਉਦੋਂ ਬਾਅਦ ਇਹ ਅਪਸੈਟ ਹੋ ਗਈ।
ਹਾਂ, ਬੱਚਾ ਹੋ ਗਿਆ। ਹਾਂਜੀ। ਹਾਂ।
ਬੱਚੀ ਠੀਕ ਆ ਹੁਣ?
ਬੱਚੀ ਠੀਕ ਆ ਜੀ।
ਉਹ ਕਿੱਥੇ ਆ
ਉੱਥੇ ਹੀ ਹੈ, ਦਾਦੀ ਕੋਲੇ।
ਦਾਦੀ ਜਿਹੜੀ ਤੁਸੀਂ ਕਹਿੰਦੇ ਇਹ ਤੋਂ ਛੋਟੀ ਆ?
ਹਾਂ।
ਉਹਦੇ ਜਨਮ ਤੇ ਮੌਕੇ ਅਪਸੈਟ ਹੋ ਗਈ ਇਹ।
ਹਾਂਜੀ, ਉਸ ਤੋਂ ਬਾਅਦ ਤਿੰਨ ਸਾਲ ਬਾਅਦ ਤਾਂ ਜਮਾਂ ਹੀ ਹੋ ਗਈ, ਘਰ ਬਰਬਾਦ ਸਾਰਾ ਕਰਤਾ ਮੈਂ ਤਾਂ।
ਦੇਖੋ, ਘਰੇ ਡਿਲੀਵਰੀ ਹੋਈ, ਬੱਚਾ ਹੋਣ ਵਾਲਾ ਸੀ, ਇਹ ਮਜ਼ਦੂਰ ਕਿਸੇ ਦੇ ਘਰੇ ਕੰਮ ਕਰਦਾ ਸੀ, ਇਹਨੂੰ ਇਹ ਆਇਆ ਨਹੀਂ ਘਰੇ, ਕੱਲੀ ਨਹੀਂ ਡਿਲੀਵਰੀ ਹੋਈ, ਕੱਲੀ ਨੇ ਇੰਨਾ ਜ਼ੋਰ ਲੱਗ ਗਿਆ ਜਾਂ ਹਾਰਮੋਨ ਦੇ ਵਿੱਚ ਇੰਨੀ ਕੋਈ ਉਤਲ ਪੁਤਲ ਹੋ ਗਈ ਅੰਦਰ, ਉਸ ਤੋਂ ਬਾਅਦ ਅਪਸੈਟ ਹੀ ਹੋ ਗਈ। ਬੱਚੀ ਤਾਂ ਅੱਜ ਤਿੰਨ ਸਾਲਾਂ ਦੀ ਹੋ ਗਈ ਆ, ਪਰ ਮਾਂ ਤਿੰਨ ਸਾਲਾਂ ਦੀ ਕਮਲੀ ਹੋ ਗਈ ਆ ਤੇ ਅੱਜ ਸਿਰ 'ਚ ਕੀੜੇ ਪਏ ਪਏ ਆ। ਪਰਮਜੀਤ ਕੌਰ ਦੀ ਹਾਲਤ ਜੇ ਤੁਹਾਨੂੰ ਦਿਖਾਈਏ, ਅਸੀਂ ਦੋ ਦੋ ਗਲਵਜ਼ ਪਾਇਆ, ਦੋ ਦੋ ਮਾਸਕ ਬੰਨੇ ਮੂੰਹ ਤੇ, ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਇਹ ਭੈਣ ਕੋਲੋਂ, ਪਤਾ ਨਹੀਂ ਵਿਚਾਰੀ ਕਿੱਦਾਂ ਮਤਲਬ ਇਹ ਸਾਰਾ ਕੁਝ ਬਰਦਾਸ਼ਤ ਕਰਦੀ ਆ। ਆਪ ਹੀ ਸਿਰ ਚੋਂ ਕੀੜੇ ਕੱਢ ਕੱਢ ਕੇ ਐ ਸਿੱਟੀ ਜਾਂਦੀ ਆ ਥੱਲੇ। ਆ ਦੇਖੋ ਤੁਸੀਂ ਕੀੜੇ,
ਮਿੱਟੀ ਕਹਿੰਦੇ ਜਵਾਕ ਕਹਿੰਦੇ ਪਾਣੀ ਦੇ ਬੜੇ
ਦੇਖੋ ਕੀੜੇ ਉਹੀ ਉੱਤੇ ਹੀ ਭੱਜੇ ਫਿਰਦੇ ਆ ਕੀੜੇ।
ਉਹਦੀ ਮਿੱਟੀ ਜਵਾਕ ਖਾਂਦੇ ਨੇ ਤਾਂ ਖਾਂਦੀ ਹੈ ਨਾਲ। ਉਹਦੇ ਨਾਲ ਕੰਮ ਕਰਨਾ ਨਾ ਤੇ ਚੱਪਲਾਂ ਨਾਲ ਡੋਡ ਡੋਡ ਲਾ ਲਾ।
ਤੇ ਇਹ ਹਾਲਤ ਆ ਸਾਡੀਆਂ ਭੈਣਾਂ ਦੀ, ਧੀਆਂ ਦੀ। ਓਹ ਆ ਚੁੰਨੀ ਸੱਟ ਵਿੱਚ ਵੀ ਦੇਖੋ ਜੀ, ਕੀੜੇ ਹੀ ਕੀੜੇ ਉੱਤੇ ਤੁਰੇ ਫਿਰਦੇ ਆ, ਕੀੜੇ ਹੀ ਕੀੜੇ। ਜੂਆਂ ਇੰਨੀਆਂ ਜ਼ਿਆਦਾ ਆ, ਦੇਖੋ ਆ ਸਾਰਾ ਜੂਆਂ ਨਾਲ, ਦੇਖੋ ਆ ਜੂਆਂ ਹੀ ਜੂਆਂ ਭਰੀਆਂ ਪਈਆਂ ਸਿਰ 'ਚ। ਆ ਦੇਖੋ ਆ ਜੂਆਂ ਹੀ ਜੂਆਂ, ਜੂਆਂ ਤੇ ਕੀੜੇ, ਸਿਰ ਭਰਿਆ ਪਿਆ ਦੋਨਾਂ ਚੀਜ਼ਾਂ ਨਾਲ ਹੀ। ਕੋਈ ਨਾ ਭੈਣੇ, ਕੋਈ ਨਾ, ਕੋਈ ਨਾ, ਕੋਈ ਨਾ, ਹਿਲਾ ਨਾ, ਹਿਲਾ ਨਾ। ਓਹੋ ਹੋ, ਇਹ ਮੇਰੇ ਮਾਲਕਾ। ਓਹੋ ਹੋ, ਵਾਹ ਨੀ ਪਰਮਜੀਤ ਕੌਰੇ, ਕਿਵੇਂ ਕੱਟੀ ਜਾਂਦੀ ਆ ਤੂੰ।
ਗੱਡੀ।
ਓਏ ਹੋਏ ਹੋਏ, ਆ ਸਾਰਾ ਮੱਥਾ ਤਾਂ ਕੀੜੇ ਖਾ ਗਏ ਜੀ। ਲਓ ਆ ਕੀੜੇ ਦੇਖੋ ਜੀ। ਓਹੋ ਹੋ ਹੋ, ਆ ਦੇਖੋ ਜੀ, ਆ ਸਾਰਾ ਸਿਰ ਕੀੜੇ ਖਾ ਗਏ। ਓਹੋ, ਆ ਹੈ ਹੈ, ਆ ਦੇਖੋ ਜੀ। ਓਹੋ, ਇੰਨੇ ਤਾਂ ਕੀੜੇ ਨਹੀਂ ਜੀ ਕਦੇ ਕੱਢੇ ਕਿਸੇ ਦੇ ਜੀ, ਇੰਨੇ ਕੀੜੇ ਨਹੀਂ ਕੱਢੇ। ਸਿਰ ਸਾਰਾ ਹੀ ਕੀੜਾ ਨੇ ਭਰਿਆ ਪਿਆ। ਮੱਥੇ 'ਚ ਦੇਖੋ ਕਿੱਡੇ ਕਿੱਡੇ ਹੋਲ ਹੋ ਗਏ ਆ ਜੀ ਦੋ। ਕਾਕਾ ਕੈਂਚੀ ਦੇ, ਕੈਂਚੀ ਮਸ਼ੀਨ ਲਿਆਓ ਚੱਕ ਕੇ ਨਾਲੇ। ਵਾਹ ਨੀ ਕਮਲੀਏ। ਓਹੋ ਦੇਖੋ ਜੀ, ਇਹ ਜਿਉਂਦੀ ਕਿਵੇਂ ਆ ਉਹ ਵਿਚਾਰੀ? ਉਹ ਜਿਉਂਦੀ ਕਿਵੇਂ ਆ ਇਹ ਵਿਚਾਰੀ? ਉਹ ਮੇਰੇ ਰੱਬਾ, ਉਹ ਮੇਰੇ ਰੱਬਾ, ਧੰਨ ਆ ਪਰਮਜੀਤ ਕੁਰੇ ਤੂੰ। ਓਏ ਹੋਏ ਹੋਏ ਹੋਏ, ਓਏ ਵਿਚਾਰੀ ਕਿਵੇਂ ਜਿਉਂਦੀ ਬੈਠੀ ਆ ਓਏ। ਵਾਹ ਜਸਵਿੰਦਰ ਸਿਆਂ, ਕੀ ਕਰੂ ਤੇਰਾ ਕੰਮ, ਤੇਰੀ ਨੌਕਰੀ ਕੀ ਕਰੂ ਤੇਰਾ ਜ਼ਿਮੀਂਦਾਰਾ। ਧੰਨ ਆ ਉਹ ਜੱਟ ਜਿਹਦੇ ਘਰੇ ਤੂੰ ਕੰਮ ਕਰਦਾ ਬਾਈ, ਤੇਰਾ ਵੀ ਧੰਨਵਾਦ ਜੱਟਾ, ਤੂੰ ਸੀਰੀ ਰੱਖਿਆ ਹੋਇਆ, ਪਰ ਸੀਰੀ ਦੀ ਘਰ ਵਾਲੀ ਦੇ ਹਾਲਤ ਦੇਖ ਲੈ ਕੀ ਆ। ਤੂੰ ਛੁੱਟੀ ਨਹੀਂ ਦੇ ਸਕਦਾ ਸੀ ਬਾਈ? ਤੂੰ ਜਾ ਕੇ ਇੱਕ ਵਾਰੀ ਦੇਖ ਨਹੀਂ ਸਕਦਾ ਸੀ ਤੇਰੇ ਸੀਰੀ ਦੇ ਘਰੇ ਕੀ ਹਾਲਾਤ ਨੇ? ਤੂੰ ਇੱਕ ਵਾਰੀ ਜਾ ਕੇ ਦੇਖਦਾ ਤਾਂ ਸਹੀ ਵੀ ਜਸਵਿੰਦਰ ਦੀ ਘਰ ਵਾਲੀ ਨੂੰ ਹੋਇਆ ਕੀ ਆ। ਤਿੰਨ ਸਾਲ ਹੋ ਗਏ, ਚੰਗੀ ਭਲੀ ਸੀ, ਦੇਖੀ ਨਹੀਂ ਕਿਤੇ, ਆਉਂਦੀ ਨਹੀਂ, ਕਹਿੰਦੇ ਕਮਲੀ ਹੋ ਗਈ ਆ, ਕਮਲੀਆਂ ਮਾਰੀ ਜਾਂਦੀ ਆ। ਕਦੇ ਬਾਈ ਤੂੰ ਜਾ ਕੇ ਦੇਖ ਕੇ ਤਾਂ ਆਉਂਦਾ। ਸਾਰੇ ਰਿਸ਼ਤੇਦਾਰ ਕਿੱਥੇ ਮਰ ਗਏ ਉਹ, ਜਿਹੜੇ ਕੋਈ ਚਾਚੀ ਕਹਿੰਦਾ ਸੀ, ਕੋਈ ਭੂਆ ਕਹਿੰਦਾ ਸੀ, ਕੋਈ ਮਾਸੀ ਕਹਿੰਦਾ ਸੀ, ਸਾਰੇ ਰਿਸ਼ਤੇਦਾਰ ਕਿੱਥੇ ਚਲੇ ਗਏ ਉਹ? ਉਹ waheguru, ਉਹ waheguru, ਉਹ ਜਿਉਂਦੀ ਕਿਵੇਂ ਆ ਵਿਚਾਰੀ ਇਹ? ਕੈਂਚੀ ਦੇ ਨਾਲ ਵਾਲ ਨਹੀਂ ਕੱਟੇ ਜਾ ਰਹੇ, ਕੀੜੇ ਹੀ ਵੱਢੇ ਜਾ ਰਹੇ ਆ ਜੀ, ਕੀੜੇ ਹੀ।
ਤੇ ਬਈ ਅੱਜ ਤਾਂ ਨਹੀਂ ਹੋਈ ਹੋਣੀ, ਕਾਫੀ ਟਾਈਮ ਹੋ ਗਿਆ ਨਾ।
ਮਹੀਨਾ ਬੱਧੀ ਵੀਰੇ, ਸਾਲ ਹੋ ਗਿਆ, ਇਹ ਤਾਂ ਸਾਲਾਂ ਦੇ ਹਿਸਾਬ ਨਾਲ ਹੋਇਆ ਲੱਗਦਾ ਕੰਮ, ਸਾਲ ਤੋਂ ਨਹਾਤੀ ਨਹੀਂ ਇਹ। ਓਹ ਹੋ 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 ਹੋ।
ਅੱਧੇ ਸੁੱਟ ਦਿੱਤੀ।
ਬਾਅਦ ਸਪਰੇਅ ਕਰ ਦਾਂਗੇ ਆਪਾਂ, ਐਂ ਝਾੜ ਦਿੰਨੇ ਆ। ਸਹੀ ਗੱਲ ਆ, ਜਿਵੇਂ ਬੇਰ ਝੜਦੇ ਹੁੰਦੇ ਆ ਜੀ, ਐਂ ਝੜਦੇ ਆ ਕੀੜੇ ਸਿਰ ਚੋਂ। ਬਾ ਲੋਕੋ ਸ਼ਰਮ ਕਰੋ ਏ ਕੁਛ, ਸ਼ਰਮ ਕਰੋ ਏ ਕੁਛ, ਸ਼ਰਮ ਕਰੋ ਏ ਕੁਛ। ਦੇਖੋ ਕੀੜੇ ਕਿਵੇਂ ਖਾ ਗਏ ਉਹ ਸਿਰ ਨੂੰ ਉਹਦੇ ਨੂੰ ਸਾਰਾ।
ਮਾਰ ਹੱਥ ਥੱਲੇ ਨਿਗਾਹ ਨਾ ਲੰਘ ਗਿਆ। ਗੋਲ ਘਰਾਂ ਮਾਰ ਦਿੰਦੇ।
ਅਸੀਂ ਛੇਤੀ ਕਿਤੇ ਵਾਲ ਕੱਟਦੇ ਨਹੀਂ ਗੇ ਜੀ, ਪਰ ਇਹ ਭੈਣ ਗੰਜੀ ਕਰਨੀ ਪੈ ਗਈ, ਕਿਉਂਕਿ ਇਹ ਤੋਂ ਬਿਨਾਂ ਕੋਈ ਹੱਲ ਹੀ ਹੈ ਨਹੀਂ ਬਾਈ। ਲੱਖਾਂ ਹੀ ਜੂਆਂ, ਕਰੋੜਾਂ ਹੀ ਜੂਆਂ ਸਿਰ 'ਚ, ਚਾਰੇ ਪਾਸੇ ਕੀੜੇ ਕੀੜੇ ਹੋ ਗਏ, ਸਾਰੇ ਕੱਪੜੇ ਕੀੜਿਆਂ ਨਾਲ ਹੀ ਭਰ ਗਏ ਉਹਦੇ। ਦੇਖੋ ਕੀੜੇ ਕਿਵੇਂ ਬੁੜਕਦੇ ਆ, ਦੇਖੋ। ਛੱਡੀ ਹੱਥ
ਹੱਥ ਨਾਲ ਲਾ ਭੈਣੇ ਹੁਣ ਤਾਂ ਹੱਥ ਹੀ ਹੱਥ।
ਪਰਮਜੀਤ ਗੁਰੇ, ਦੋ ਮਿੰਟ ਹੱਥ ਥੱਲੇ ਕਰ ਲੈ ਬਸ ਹੁਣ। ਮੈਨੂੰ ਨਾ ਰਾਤ ਸੁਪਨਾ ਆਇਆ ਇੱਕ, ਇੱਕ ਬੰਦਾ ਕੀੜੇ ਪਏ ਹੋਏ ਉਹਦੇ ਵਾਸ਼ਰੂਮ ਵਾਲੀ ਜਗ੍ਹਾ ਤੇ ਉੱਚੇ ਥਾਂ ਤੇ ਖੜਾ, ਉਹ ਐ ਹੱਥ ਮਾਰਦਾ, ਸਾਰੇ ਕੀੜੇ ਮੇਰੇ ਉੱਤੇ ਡਿੱਗੀ ਜਾਂਦੇ ਆ। ਮੈਨੂੰ ਐ ਸੁਪਨਾ ਆਇਆ ਰਾਤ ਸੱਚੀ ਹੀ।
ਤੇ ਛੱਡ ਦੋ ਹੱਥ।
ਤੇ ਆ ਸਾਰਾ ਕੁਝ ਉਹੀ ਉਵੇਂ ਹੀ ਦਿਖ ਰਿਹਾ ਮੈਨੂੰ ਹੁਣ, ਸੇਮ ਐਂ ਉੱਪਰੋਂ ਡਿੱਗ ਰਿਹਾ ਕੀੜੇ, ਮੈਂ ਭੱਜੀ ਜਾਂਦਾ ਪਰੇ ਨੂੰ ਹੋਈ ਜਾਂਦਾ, ਉੱਤੇ ਕੀੜੇ ਡਿੱਗੀ ਜਾਂਦੇ ਆ। ਮੈਂ ਉਹਨੂੰ ਕਹੀ ਜਾਂਦਾ ਉੱਤੇ ਨਾ ਸਿੱਟ ਤੂੰ, ਮੈਂ ਲੱਦ ਕੱਢ ਦਿੰਦਾ ਤੇਰੇ ਕੀੜੇ। ਉਹ ਤਾਂ ਖੜਾ ਉੱਚੇ ਬਨੇਰੇ ਤੇ ਜਿਵੇਂ ਖੜਾ ਹੁੰਦਾ ਕੋਈ ਮੈਂਟਲੀ ਬੰਦਾ ਸੀ, ਉਹ ਵੀ ਖਾਧਾ ਪਿਆ ਸੀ ਸਾਰਾ ਹੀ। ਮੈਨੂੰ ਐ ਸਵੇਰੇ ਜਦੋਂ ਚੜ੍ਹਿਆ ਦਿਨ ਐਂ ਦਿਖੀ ਜਾਵੇ ਜਿਵੇਂ ਪੂਰਾ ਕੋਈ ਪੇਸ਼ੈਂਟ ਹੀ ਆਪਣਾ ਹੁੰਦਾ। ਭੈਣੇ ਝਾੜ ਦੇ ਕੱਪੜੇ, ਝਾੜ ਦੇ ਸਾਰੇ, ਆਹ ਸ਼ਾਲ ਵੀ ਝਾੜ ਦੇ। ਓਏ ਹੋਏ ਆ ਦੇਖੋ ਜੀ ਇਹਦੇ ਗਲ 'ਚ ਕੱਪੜੇ ਝਾੜ ਦੇ ਭੈਣੇ, ਅੰਦਰ ਚਲੇ ਗਏ ਸਲਵਾਰ 'ਚ।
ਦੇਖੋ ਜੀ, ਛੱਡ ਦੇ ਛੱਡ ਦੇ ਸ਼ਾਲ ਜਿਹਾ। ਦੇਖੋ ਜੀ, ਕੀੜੇ ਝਾੜੂ ਨਾਲ ਇਕੱਠੇ ਕਰ ਰਿਹਾ ਸਾਡਾ ਟੀਮ ਮੈਂਬਰ, ਝਾੜੂ ਨਾਲ। ਜਿਵੇਂ ਚੌਲ ਇਕੱਠੇ ਕਰੀ ਦੇ ਨਾ, ਐ ਐ ਕੀੜੇ ਇਕੱਠੇ ਹੋ ਗਏ ਜੀ। ਓ waheguru, ਕਿਵੇਂ ਕੱਟਦੀ ਸੀ ਉਹ ਵਿਚਾਰੀ ਇਹ। ਸਾਡੇ ਕੱਪੜਿਆਂ ਤੇ ਵੀ ਕੀੜੇ ਕੀੜੇ ਐ ਲੱਗਦੇ ਜਿਵੇਂ ਤੁਰੇ ਫਿਰਦੇ ਹੁੰਦੇ, ਐ ਮਹਿਸੂਸ ਹੋਈ ਜਾਂਦਾ ਵੀ ਅੰਦਰ ਚਲੇ ਗਏ ਕੱਪੜਿਆਂ ਦੇ ਵਿੱਚ ਕੀੜੇ। ਹੱਥਾਂ ਤੇ ਦੇਖੋ, ਉਹਦੇ ਤਾਂ ਸਾਰਾ ਪਿੰਡਾ ਦੇਖੋ, ਆ ਬਾਹਾਂ ਉਹਦੀਆਂ। ਛੱਡੀ ਭੈਣੇ, ਨਾ ਖੁਰਕਣਾ ਬਾਹਲਾ ਹੁਣ। ਆ ਦੇਖੋ, ਆ ਸਾਰਾ ਪਿੰਡਾ ਉਹਦਾ ਖਾਧਾ ਪਿਆ ਕੀੜਿਆਂ ਨੇ। ਸਿਰ ਚੋਂ ਝਾੜਦੇ ਭੈਣੇ, ਹੱਥ ਮਾਰ ਕੇ ਏਦਾਂ, ਖੁਰਕ ਨਾ। ਹਾਂ, ਐ ਝਾੜਦੇ ਐ। ਓਏ ਆਪਦੇ ਕੀੜੇ ਆਪ ਹੀ ਝਾੜੀ ਜਾਂਦੀ ਆ, ਦੇਖੋ ਵਿਚਾਰੀ। ਕੀ ਹੋਇਆ ਭੈਣੇ, ਕੀ ਹੋਇਆ ਦੱਸ, ਕੀ ਹੋਇਆ ਭੈਣ, ਕੀ ਹੋਇਆ, ਕੀ ਆ, ਕੀ ਹੋਇਆ ਦੱਸ ਪਰਮਜੀਤ ਭੈਣੇ, ਕੀ ਹੋਇਆ, ਹੋਇਆ ਕੀ ਆ ਦੱਸ, ਕੀ ਹੋਇਆ ਦੱਸ।
ਨੀਂਦ ਨਹੀਂ ਆਉਂਦੀ ਬਾਬਾ ਜੀ।
ਨੀਂਦ ਨਹੀਂ ਆਉਂਦੀ? ਕੋਈ ਨਾ, ਆਪਾਂ ਦਵਾਈ ਦਵਾ ਦਿੰਦੇ ਹੁਣੇ, ਆਪਾਂ ਦਵਾਈ ਦੇ ਦਿੰਦੇ ਮੇਰੀ ਭੈਣ ਨੂੰ। ਆਪਾਂ ਨੀਂਦ ਵਾਲੀ ਦਵਾਈ ਦੇ ਦਈਏ। ਲੈ ਨੀਂਦ ਆ ਜਾਣੀ ਹੁਣੇ ਪਰਮਜੀਤ ਨੂੰ। ਆਪਾਂ ਦਵਾਈ ਦੇ ਦਿੰਦੇ ਆ ਪਰਮਜੀਤ ਨੂੰ, ਨੀਂਦ ਵਾਲੀ ਭੈਣ ਨੂੰ ਆਪਦੀ ਨੂੰ। ਵਧੀਆ ਜੀ ਗੋਲੀ ਦਿੰਦੇ ਤੈਨੂੰ, ਠੀਕ ਆ? ਦੇ ਦਈਏ ਵਧੀਆ ਗੋਲੀ। ਐਨ waheguru ਜੀ। ਕੀੜੇ ਤਾਂ ਬਹੁਤ ਕੱਢੇ ਆ ਜੀ ਹੁਣ ਤੱਕਰ, ਪਰ ਇੰਨੇ ਕੀੜੇ ਜਿੰਨੇ ਇਸ ਭੈਣ ਦੇ ਸਿਰ ਚੋਂ ਨਿਕਲੇ ਆ ਨਾ, ਨੌ ਸਾਲਾਂ 'ਚ ਇੰਨੇ ਕੀੜੇ ਨਹੀਂ ਕਿਸੇ ਦੇ ਸਿਰ ਚੋਂ ਕੱਢੇ। ਪੂਰਾ ਸਿਰ ਕੀੜਿਆਂ ਨਾਲ ਭਰਿਆ ਪਿਆ ਸੀ, ਜੂਆਂ, ਚੰਮ ਜੂਆਂ, ਚਿੱਚੜ ਜੂਆਂ ਐਡੀਆਂ ਐਡੀਆਂ। waheguru waheguru. ਛੱਡ ਦੇ ਵੀਰੇ ਹੱਥ, ਛੱਡ ਦੋ, ਮੂੰਹ ਤੇ ਹੱਥ ਮਾਰ ਲਓ, ਛੱਡ ਦੇ। ਕੁੜੇ ਪਰਮਜੀਤ, ਘਬਰਾਉਣੀ ਕਿਉਂ ਆ ਤੂੰ? ਅਸੀਂ ਤੇਰੇ ਭਰਾ ਵਾਂ। ਹੈਂ? ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਸਤਨਾਮ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਲੈਟ ਮਾਰ ਚੱਜ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਹਾਂ ਭਾਈ ਪਰਮਜੀਤ ਕੌਰ ਤਕੜੀਆਂ ਠੀਕ ਹੈ ਭੈਣੇ। ਦੇਖੋ, ਇੱਕ ਛੋਟੀ ਜਿਹੀ ਕੋਸ਼ਿਸ਼ ਜ਼ਿੰਦਗੀ ਨੂੰ ਬਦਲ ਸਕਦੀ ਹੈ। ਅਸੀਂ ਭੈਣ ਪਰਮਜੀਤ ਦੇ ਸਿਰ ਚੋਂ ਸਫਾਈ ਕਰਕੇ ਸਾਰੇ ਕੀੜੇ ਕੱਢਤੇ, ਸਿਰ ਸਾਫ਼ ਕਰਤਾ। ਇੰਨੇ ਕੀੜੇ ਸੀ, ਇੰਨੇ ਜ਼ਿਆਦਾ ਕੀੜੇ ਸੀ ਜ਼ਿੰਦਗੀ 'ਚ, ਸਿਰ 'ਚੋਂ ਇੰਨੇ ਕੀੜੇ ਅਸੀਂ ਕਦੇ ਕੱਢੇ ਨਹੀਂ ਕਿਸੇ ਦੇ। ਇੱਦਾਂ ਬੇਰਾਂ ਵਾਂਗੂ ਝੜਦੇ ਸੀ। ਤੁਸੀਂ ਦੇਖੀ ਹੈ ਵੀਡੀਓ। ਧੰਨਵਾਦ ਆ ਫਿਰ ਵੀ ਚਲੋ ਉਹਦੇ ਘਰ ਵਾਲੇ ਦਾ, ਜਿਵੇਂ ਨਾ ਕਿਵੇਂ ਇੱਥੇ ਲੈ ਆਇਆ। ਪਰ ਦੁੱਖ ਇਸ ਗੱਲ ਦਾ ਵੀ ਸਾਡਾ ਸਮਾਜ ਕਿੰਨਾ ਮਾੜਾ ਹੁੰਦਾ ਜਾਂਦਾ ਵੀ ਇੱਕ ਔਰਤ ਘਰ 'ਚ ਪਈ ਆ, ਕੀੜਿਆਂ ਤੋਂ ਖਾਧੀ ਜਾ ਰਹੀ ਆ ਤੇ ਉਹਨੂੰ ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਨਾ ਕੋਈ ਪੇਕਿਆਂ 'ਚੋਂ ਨਾ ਕੋਈ ਸਹੁਰਿਆਂ 'ਚੋਂ। ਆ ਜਵਾਕ ਆ, ਸਕੂਲੇ ਜਾਂਦੇ, ਛੇਵੀਂ ਕਲਾਸ 'ਚ ਪੜ੍ਹਦਾ, ਇੱਕ ਬੇਟੀ ਪਹਿਲੀ ਕਲਾਸ 'ਚ ਪੜ੍ਹਦੀ ਆ, ਅੰਦਰ ਹੀ ਪਈ ਆ, ਸਿਰ ਦੇ ਵਿੱਚ ਜੂਆਂ ਪੈ ਗਈਆਂ, ਐਡੇ ਐਡੇ ਮੋਰੇ ਹੋ ਗਏ, ਸਿਰ ਦੇ ਵਿੱਚ ਕੀੜੇ ਪੈ ਗਏ। ਪਰਮਜੀਤ ਅੰਦਰ ਪਈ ਮੌਤ ਦਾ ਇੰਤਜ਼ਾਰ ਕਰ ਰਹੀ ਆ, ਕੋਈ ਪੁੱਛਣ ਵਾਲਾ ਨਹੀਂ। ਤਿੰਨ ਸਾਲ ਪਹਿਲਾਂ ਉਹੀ ਪਰਮਜੀਤ ਘਰ ਵੀ ਸਾਂਭਦੀ ਸੀ, ਰਿਸ਼ਤੇਦਾਰੀਆਂ 'ਚ ਵੀ ਜਾਂਦੀ ਸੀ, ਦੁੱਖ ਦੇ ਸੁੱਖ ਦੇ ਵੀ ਲੋਕਾਂ ਦਾ ਸਾਥ ਦਿੰਦੀ ਸੀ। ਪਰ ਜਦੋਂ ਪਰਮਜੀਤ ਤੇ ਬਿਪਤਾ ਪਈ ਤੇ ਉਹਦੇ ਘਰ ਵਾਲਾ ਕੰਮ ਕਰਦਾ ਕਿਸੇ ਦੇ ਘਰੇ, ਸੀਰੀ ਰਲਿਆ ਹੋਇਆ। ਬਾਈ ਕੀ ਨਾਂ ਤੇਰਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਤੇ ਕਿੱਧਰ ਨੂੰ ਜਾਵੇ? ਤੇ ਅਮਨਦੀਪ ਹਜੇ ਛੋਟੇ ਹੁੰਦੇ ਹੀ ਆਪਣੀ ਮਾਂ ਦੇ ਸਿਰ 'ਚ ਪਏ ਕੀੜੇ ਐਦਾਂ ਕੱਢ ਕੱਢ ਸਿੱਟੀ ਜਾਂਦੀ ਹੈ, ਐਦਾਂ ਮਲੀ ਜਾਂਦੀ ਹੈ ਕੀੜਿਆਂ ਨੂੰ। ਕੀ ਉਹਦੇ ਮਨ ਦੇ ਵਿੱਚ ਜਜ਼ਬਾਤ ਪੈਦਾ ਹੋਣਗੇ, ਕਿੱਦਾਂ ਦਾ ਉਹ ਬੱਚੇ ਦੇ ਦਿਲ ਤੇ ਇਹਦਾ ਅਸਰ ਪਿਆ ਹੋਊ ਮਨ ਤੇ।
ਬੇਨਤੀ ਹੈ ਭੈਣੋ ਤੇ ਭਰਾਵੋ, ਆਪਾਂ ਚੰਗੇ ਇਨਸਾਨ ਤਾਂ ਬਣੀਏ। ਜੇ ਸਾਨੂੰ ਮਹਾਰਾਜ ਨੇ ਇਹ ਇਨਸਾਨੀ ਜਾਮਾ ਦਿੱਤਾ, ਚੰਗੇ ਇਨਸਾਨ ਤਾਂ ਬਣੀਏ ਅਸੀਂ। ਇਹ ਭੈਣ ਕਿਸੇ ਹੋਰ ਗ੍ਰਹਿ ਤੋਂ ਥੋੜੀ ਆਈ ਆ, ਕੋਈ ਹੋਰ ਕਿਸੇ ਦੁਨੀਆ ਤੋਂ ਥੋੜੀ ਆਈ ਆ, ਸਾਡੇ ਵਿੱਚ ਹੀ ਰਹਿੰਦੀ ਆ। ਪਿੰਡ ਦਾ ਨਾਂ ਕੀ ਸੀ?
ਕਨਾਲ।
ਕਨਾਲ ਪਿੰਡ ਆ, ਜ਼ਿਲ੍ਹਾ ਫਤਿਹਾਬਾਦ ਜ਼ਿਲ੍ਹਾ।
ਫਤਿਹਾਬਾਦ।
ਉਹ ਜਸਵਿੰਦਰ ਵਿਚਾਰਾ ਰੋਈ ਜਾਂਦਾ, ਕਹਿੰਦਾ ਮੈਂ ਕੰਮ ਕਰਦਾ, ਮੈਨੂੰ ਛੁੱਟੀ ਨਹੀਂ ਮਿਲਦੀ ਸੀ, ਕਹਿੰਦਾ ਮੈਂ ਕੀ ਕਰਾਂ। ਪਹਿਲਾਂ ਜਦੋਂ ਬੇਟੀ ਹੋਈ ਉਦੋਂ ਮੈਂਟਲ ਹੋ ਗਈ ਵਿਚਾਰੀ, ਉਦੋਂ ਵੀ ਇਕੱਲੀ ਨੇ ਜਨਮ ਦਿੱਤਾ ਬੇਟੀ ਨੂੰ, ਘਰੇ ਕੋਈ ਹੈ ਹੀ ਨਹੀਂ ਸੀ। ਹੁਣ ਵੀ ਇਕੱਲੀ ਹੋਈ ਪਿਛਲੇ ਪੰਜ ਛੇ ਮਹੀਨਿਆਂ ਤੋਂ ਅੰਦਰ ਪਈ ਕੀੜਿਆਂ ਤੋਂ ਖਾਧੀ ਜਾ ਰਹੀ ਆ। ਹਜੇ ਤਾਂ ਬਚਤ ਹੋ ਗਈ, ਸਮੇਂ ਨਾਲ ਲੈ ਆਇਆ ਬਾਈ, ਨਹੀਂ ਤਾਂ ਸਾਰੀ ਖੋਪੜੀ ਕੱਢ ਦੇਣੀ ਸੀ ਕੀੜਿਆਂ ਨੇ ਬਾਹਰ ਖਾ ਖਾ ਕੇ। ਬਸ ਅਰਦਾਸ ਕਰਿਓ ਭੈਣ ਪਰਮਜੀਤ ਵਾਸਤੇ, ਠੀਕ ਹੋਵੇ, ਆਪਣੇ ਬੱਚਿਆਂ ਨੂੰ ਸੰਭਾਲੇ, ਆਪਣੇ ਬੱਚਿਆਂ ਨੂੰ ਪਾਲੇ। ਹਜੇ ਉਮਰ ਕੀ ਆ ਬਾਈ, ਯੰਗ ਪਏ ਨੇ ਦੋਨੋਂ ਹੀ। ਪਰ ਅੱਜ ਸਾਡੇ ਸਮਾਜ ਦੀ ਇੱਕ ਘਟੀਆ ਤਸਵੀਰ ਸਾਨੂੰ ਦੇਖਣ ਨੂੰ ਮਿਲੀ ਵੀ ਪਿੰਡ ਦੇ ਵਿੱਚ ਹੱਸਦੇ ਵਸਦੇ ਰਸਦੇ ਪਿੰਡ ਦੇ ਵਿੱਚ ਇੱਕ ਔਰਤ ਦੇ ਸਿਰ 'ਚ ਕੀੜੇ ਪਏ ਹੋਏ, ਕੋਈ ਬੰਦਾ ਨਹੀਂ ਬਾਂਹ ਫੜਨ ਵਾਲਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਹਾਰਾ ਨਾਰਾ ਮਾਰਨ ਵਾਲਾ ਨਹੀਂ। ਭੈਣਾਂ, ਭਰਾ, ਮਾਂ ਪਿਓ, ਦਰਾਣੀਆਂ ਜਠਾਣੀਆਂ, ਕੋਈ ਵੀ ਨਹੀਂ। ਬਹੁਤ ਦੁੱਖ ਦੀ ਗੱਲ, ਬਹੁਤ ਦੁੱਖ ਦੀ ਗੱਲ ਹੈ। ਬਸ ਅਰਦਾਸ ਕਰਿਓ ਇਸ ਭੈਣ ਵਾਸਤੇ, ਇਹਨਾਂ ਛੋਟੇ ਛੋਟੇ ਬੱਚਿਆਂ ਵਾਸਤੇ ਵੀ ਪਰਮਜੀਤ ਠੀਕ ਹੋ ਜਾਵੇ, ਇਸ ਦੁੱਖ ਨੂੰ, ਇਸ ਹਾਦਸੇ ਨੂੰ ਭੁੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।